ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਜੀ, ਸੂਟ ਲੈ ਕੇ ਆਏ ਹਾਂ। ਪ੍ਰਿੰਟਡ ਕਾਟਨ ਦੇ ਸੂਟ ਨੇ ਜੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਟੀਸਟਾ ਬ੍ਰਾਂਡ ਦੇ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ ਸੂਟ, ਬਹੁਤ ਜ਼ਿਆਦਾ ਪਸੰਦ ਕੀਤੇ ਨੇ। ਅਗਰ ਟੀਸਟਾ ਬ੍ਰਾਂਡ 'ਚ ਮੈਂ ਤੁਹਾਨੂੰ ਪਹਿਲਾਂ ਦਿਖਾਏ ਸੀਗੇ, ਤਕਰੀਬਨ 1200, 1250 ਦੇ ਸੂਟ ਦਿਖਾਏ ਸੀਗੇ। ਬਟ ਇਹ ਹੈ ਕਿ ਜੇ ਕੰਪਨੀ ਇੱਕ ਆ, ਬ੍ਰਾਂਡ ਇੱਕ ਆ, ਤਾਂ ਉਹ ਸੇਮ ਹੀ ਸੂਟ ਬਣਾਏਗੀ। ਟੀਸਟਾ ਦੇ ਵਿੱਚ ਅੱਜ ਮੈਂ ਤੁਹਾਨੂੰ ਪਹਿਲਾਂ ਨਾਲੋਂ ਵੀ ਸਟੱਫ ਥੋੜ੍ਹਾ ਜਿਹਾ ਵਧੀਆ ਹੋਰ ਦਿਖਾਵਾਂਗੀ, ਕਿਉਂਕਿ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਜਿਹੜੀ ਸਾਡੇ ਪਾਸ ਅੱਜ ਆਈ ਆ। ਪਹਿਲਾਂ ਨਾਲੋਂ ਸੂਟ ਮਹਿੰਗੇ ਹੋਣਗੇ ਥੋੜ੍ਹੇ ਜਿਹੇ, ਕਿਉਂਕਿ ਇਹਨਾਂ ਦਾ ਸਟੱਫ ਵੀ ਉਹਨਾਂ ਨਾਲੋਂ ਜ਼ਿਆਦਾ ਬੈਸਟ ਹੀ ਹੋਏਗਾ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਪ੍ਰਾਈਸ ਦੋ ਰਹਿਣਗੇ, ਅਲੱਗ-ਅਲੱਗ ਰਹਿਣਗੇ ਜੀ ਦੋਨੋਂ ਹੀ ਪ੍ਰਾਈਸ। ਉਹ ਅਸੀਂ ਤੁਹਾਨੂੰ ਨਾਲ ਦੀ ਨਾਲ ਵੀਡੀਓ 'ਚ ਦੱਸਾਂਗੇ। ਤੁਸੀਂ ਸਾਰੀ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣ ਲਿਓ। ਸ਼ੁਰੂ ਕਰਦੇ ਹਾਂ ਜੀ, ਬਹੁਤ ਪਿਆਰੇ ਜਿਹੇ ਸੂਟ ਦਿਖਾਣੇ। ਸਾਰੇ ਮੈਂਸ਼ਨ ਹੋਏਗਾ ਜੀ ਸਾਰੇ ਸੂਟਾਂ ਦੇ ਉੱਪਰ। ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ ਜੀ। ਜਿਹੜੇ ਸੂਟ ਹੈਗੇ ਨੇ ਇਹ 2200 ਵਾਲੇ, ਉਹ ਅਸੀਂ ਤੁਹਾਨੂੰ ਦਵਾਂਗੇ ਜੀ 1500 ਦੇ ਵਿੱਚ। ਤੇ ਜਿਹੜੇ ਸੂਟ ਹੈਗੇ ਨੇ ਜੀ ਅਲੱਗ-ਅਲੱਗ ਨੇ, ਮੈਂ ਤੁਹਾਨੂੰ ਪਿੱਛੇ ਵਾਲੇ ਸੂਟ ਜਿਹੜੇ ਦਿਖਾਵਾਂਗੀ ਬਾਅਦ ਦੇ ਵਿੱਚ, ਉਹ ਵੀ ਤੁਸੀਂ ਦੇਖ ਲਿਓ। ਇਹ 1500 ਦਾ ਸੂਟ ਆ, ਵਿਦਆਊਟ ਦੁਪੱਟਾ ਰਹੇਗਾ। ਬਸ ਇੱਕ ਬ੍ਰਾਂਡ ਬੋਲਦਾ ਜੀ ਇਸ ਸਟੱਫ ਦਾ, ਠੀਕ ਹੈ। ਬਹੁਤ ਸੋਹਣਾ ਸੂਟ ਆ ਤੇ ਆਲ ਓਵਰ 5 ਮੀਟਰ ਸੂਟ ਰਹੇਗਾ। ਇਹ 5 ਮੀਟਰ ਸੂਟ ਆ ਤੇ ਇਹਦੇ ਵਿੱਚ ਅਸੀਂ ਤੁਹਾਨੂੰ ਕਲਰ, ਪ੍ਰਿੰਟ, ਡਿਜ਼ਾਈਨ ਦੇਣੇ ਆ। ਬਹੁਤ ਸੋਹਣੇ ਸੋਹਣੇ ਕਲਰ ਨੇ ਤੇ ਕਿਸੇ ਵਿੱਚ ਸਿੰਗਲ ਕਲਰ ਆ ਤੇ ਕਿਸੇ ਵਿੱਚ ਤੁਹਾਨੂੰ ਕਲਰ ਦੀ ਚੁਆਇਸ ਮਿਲ ਜਾਏਗੀ। ਪਿਓਰ ਕਾਟਨ ਰਹੇਗੀ, 5 ਮੀਟਰ ਦਾ ਸੂਟ ਆ, ਵਿਦਆਊਟ ਲਾਈਨਿੰਗ ਬਣਨਗੇ। ਟੀਸਟਾ ਬ੍ਰਾਂਡ ਆ ਜੀ। 2250 ਵਾਲੇ ਸੂਟ ਅਸੀਂ ਤੁਹਾਨੂੰ 1500 ਚ ਦੇ ਰਹੇ ਹਾਂ। ਇਹ ਵਾਲਾ ਪ੍ਰਿੰਟ ਬਹੁਤ ਸੋਹਣਾ ਹੈ। ਇਹ ਤੁਸੀਂ ਮੇਰੇ ਤੋਂ ਪਹਿਲਾਂ ਬਾਏ ਕੀਤਾ ਵੀ ਹੋਇਆ 2250 ਦੇ ਵਿੱਚ। ਹੁਣ ਇਹ ਸਾਰਾ ਸਟਾਕ ਆਪਣੇ ਪਾਸ ਨਵਾਂ ਤੇ ਫਰੈਸ਼ ਆ ਜਿਹੜਾ ਅਸੀਂ ਮੰਗਵਾਉਂਦੇ ਆ। ਐਦਾਂ ਹੁੰਦਾ ਕਿ ਕੁਆਂਟੀਟੀ ਮੰਗਾਉਣੀਆਂ ਹੁੰਦੀਆਂ, ਤਾਂ ਕਰਕੇ ਲੈਸ ਹੋ ਜਾਂਦਾ। ਸੇਮ ਹੀ ਪ੍ਰਿੰਟ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਜਿੱਥੇ ਇਹਦੇ ਵਿੱਚ ਬਲੂ ਆ, ਉੱਥੇ ਇਹਦੇ ਵਿੱਚ ਇਹ ਵਾਈਨ ਜਿਹਾ ਸ਼ੇਡ ਆ ਜਾਏਗਾ ਜੀ, ਠੀਕ ਹੈ। ਕਲਰ ਆਪਸ਼ਨ ਇੱਕ ਨੰਬਰ ਰਹੇਗੀ। ਸਟੱਫ ਬਹੁਤ ਸੋਹਣਾ ਹੈ, ਬਸ ਨਾਮ ਹੀ ਕਾਫੀ ਹੈ, ਉਹ ਵਾਲਾ ਕੰਮ ਹੈ ਜੀ ਇਹਨਾਂ ਸੂਟਾਂ ਦਾ। 1500 ਪ੍ਰਾਈਸ ਰਹੇਗਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਸਾਰੇ ਸੂਟਾਂ ਦੇ। ਹਰੇਕ ਏਜ ਪਾ ਸਕਦੀ ਹੈ ਜੀ। ਇਹ ਦੇਖ ਲਓ, ਹੁਣ ਥੋੜ੍ਹਾ ਜਿਹਾ ਓਲਡ ਲੇਡੀ ਪ੍ਰਿੰਟ ਵੀ ਦਿਖਾ ਦਿੰਦੇ ਆ ਤੁਹਾਨੂੰ। ਆਪਾਂ ਨੇ ਆਪਣੀਆਂ ਦਾਦੀਆਂ ਨਾਨੀਆਂ ਵੀ ਵਧੀਆ ਸੂਟਾਂ ਦੇ ਵਿੱਚ ਕਵਰ ਕਰਕੇ ਰੱਖਣੀ ਹੈ। ਬਹੁਤ ਸੋਹਣੇ ਸੂਟ ਨੇ, ਕਲਰ ਦੇਖੋ ਕਿੰਨੇ ਸੋਹਣੇ ਆ, ਪ੍ਰਿੰਟ ਦੇਖੋ ਕਿੰਨੇ ਸੋਹਣੇ ਆ।
ਬਹੁਤ ਪਿਆਰੇ ਪਿਆਰੇ ਜਿਹੇ ਕਲਰ ਪ੍ਰਿੰਟ ਨੇ ਜੀ। 5-5 ਮੀਟਰ ਦਾ ਆਲ ਓਵਰ ਸੂਟ ਰਹੇਗਾ ਇਹ। ਤੁਹਾਡੀ ਚੁਆਇਸ ਆ ਤੁਸੀਂ ਇਹਨਾਂ ਨੂੰ ਕਿੱਦਾਂ ਸਟਿਚ ਕਰਵਾਉਂਦੇ ਹੋ। ਇਹਨਾਂ ਨੂੰ ਤੁਸੀਂ ਏ ਲਾਈਨ ਸਟਾਈਲ 'ਚ ਬਣਾ ਸਕਦੇ ਹੋ, ਪ੍ਰਿੰਸ ਕੱਟ ਵਿੱਚ ਬਣਾ ਸਕਦੇ ਹੋ ਜੀ, ਪੈਂਟ ਸੂਟ ਬਣਾ ਸਕਦੇ ਹੋ, ਸਲਵਾਰ, ਜਿੱਦਾਂ ਵੀ ਤੁਹਾਡਾ ਚੁਆਇਸ ਆ ਉੱਦਾਂ ਤੁਸੀਂ ਬਣਵਾ ਸਕਦੇ ਹੋ। ਅਗਰ ਤੁਹਾਡੇ ਪਾਸ ਦੁਪੱਟੇ ਪਿਓਰ ਦੇ ਪਏ ਨੇ, ਇਹਨਾਂ ਦੇ ਨਾਲ ਪਿਓਰ ਚਨੌਨ ਸ਼ਿਫੋਨ ਦੇ ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆਉਂਦੀ, ਇੱਕ ਰਾਇਲ ਜਿਹਾ ਸੂਟ ਬਣ ਜਾਂਦਾ। ਕਿਸੇ ਨੂੰ ਦੇਖਣ ਨੂੰ ਬੇਸ਼ੱਕ ਇਹ ਪ੍ਰਿੰਟ ਸੂਟ ਲੱਗੇ, ਬਟ ਜਦੋਂ ਆਪਾਂ ਇਦਾਂ ਦਾ ਸਟੱਫ ਪਾਉਂਦੇ ਆ ਜੀ, ਇੱਕ ਬ੍ਰਾਂਡ ਪਾਉਂਦੇ ਆ, ਤਾਂ ਆਪਣੀ ਹੀ ਫੀਲਿੰਗ ਇੱਕ ਅਲੱਗ ਹੁੰਦੀ ਹੈ ਵੀ ਅਸੀਂ ਕੁਝ ਪਾਇਆ ਹੋਇਆ, ਕਿਉਂਕਿ ਹਰ ਇੱਕ ਨੂੰ ਨਹੀਂ ਪਤਾ ਹੁੰਦਾ ਬ੍ਰਾਂਡ ਬਾਰੇ ਵੀ। ਬਹੁਤ ਸੋਹਣਾ ਸੂਟ ਹੈ ਜੀ, ਕਲਰ ਬਹੁਤ ਸੋਹਣੇ ਆ, ਪ੍ਰਿੰਟ ਬਹੁਤ ਸੋਹਣੇ ਆ। ਇਹ ਸਾਰੇ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਹੁਣ ਦਿਖਾਏ ਨੇ। ਇਹ 1500 ਦੇ ਸੂਟ ਨੇ ਜੀ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ, ਕੋਈ ਵੀ ਕਲਰ ਆਪਸ਼ਨ ਲੈ ਸਕਦੇ ਹੋ। ਤੇ ਜਿਹੜਾ ਮੈਂ ਤੁਹਾਨੂੰ ਨੈਕਸਟ ਦਿਖਾਣਾ, ਇਹ ਬਿਲਕੁਲ ਨਵਾਂ ਸਟੱਫ ਆਇਆ, ਬਹੁਤ ਸੋਹਣਾ ਤੇ ਸੌਫਟ। ਪਹਿਲਾਂ ਮੈਂ ਤੁਹਾਨੂੰ ਇੱਕ ਸੂਫੀ ਸਿਲਕ ਦਿਖਾਇਆ ਸੀਗਾ ਸਟੱਫ, ਨਵਾਂ ਸਟੱਫ ਲਾਂਚ ਸੀਗਾ, ਤੇ ਉਹ ਵਾਲਾ ਨਾ ਥੋੜਾ ਜਿਹਾ ਕਿ ਜਿੱਦਾਂ ਸਲਿੱਪਰੀ ਸੀਗਾ। ਹੁਣ ਇਹ ਸਟੱਫ ਬਹੁਤ ਸੋਹਣਾ ਹੈ, ਹਲਕੀ ਜਿਹੀ ਵੀ ਤੁਹਾਨੂੰ ਸ਼ਾਈਨ ਦਿਖੇਗੀ ਇਹਦੇ ਵਿੱਚ। ਪਿਓਰ ਦਾ ਸੂਟ ਰਹੇਗਾ ਜੀ, ਕਲਰ ਬਹੁਤ ਸੋਹਣੇ ਆ, ਸਿਲਕ ਦਾ ਸਟੱਫ ਹੈ, ਬਿਲਕੁਲ ਨਵਾਂ ਜਿਹਾ ਸਟੱਫ ਲਾਂਚ ਹੋਇਆ। ਪੂਰਾ ਹੀ ਸੂਟ ਇਹ ਲਾਈਨਿੰਗ ਦੇ ਨਾਲ ਬਣੇਗਾ, ਵਿਦਆਊਟ ਦੁਪੱਟਾ ਇਹ ਵਾਲਾ ਸੂਟ ਵੀ। ਇਹ ਸਲਵਾਰ ਹੈ ਜੀ ਇਹਦੀ, ਬਹੁਤ ਸੌਫਟ ਸਲਵਾਰ, ਇੱਕ ਕਰੇਪ ਦੀ ਲੁੱਕ ਦੇਗੀ, ਹਲਕਾ ਜਿਹਾ ਪ੍ਰਿੰਟ ਹੈ ਵਿੱਚ ਸਲਵਾਰ ਦੇ ਵਿੱਚ, ਠੀਕ ਹੈ। ਇਹ ਹੈਗਾ ਜੀ ਸ਼ਰਟ, ਬਹੁਤ ਪਿਆਰਾ ਪ੍ਰਿੰਟ ਆ, ਕਲਰ ਵੀ ਬਹੁਤ ਸੋਹਣਾ, ਇਹਦਾ ਸੈਕਿੰਡ ਕਲਰ ਆ। ਇਹ ਸੂਟ ਦਾ 1600 ਪ੍ਰਾਈਸ ਆ ਜੀ, ਵਿਦਆਊਟ ਦੁਪੱਟਾ 1600 ਦਾ ਸੂਟ ਆ, ਠੀਕ ਹੈ। ਇਹਦੇ ਵਿੱਚ ਦੋ ਕਲਰ ਨੇ ਸੇਮ ਪ੍ਰਿੰਟ ਦੇ ਵਿੱਚ। ਹੁਣ ਤੁਹਾਨੂੰ ਮੈਂ ਨੈਕਸਟ ਪ੍ਰਿੰਟ ਦਿਖਾਨੀ ਆ। ਪ੍ਰਿੰਟਿੰਗ ਬਹੁਤ ਸੋਹਣੀ ਆ, ਸਟੱਫ ਬਹੁਤ ਪਿਆਰਾ ਹੈ, ਨਵੀਂ ਜਿਹੀ ਪ੍ਰਿੰਟਿੰਗ ਹੈ ਜੀ, ਨਵਾਂ ਜਿਹਾ ਸਟੱਫ ਹੈ ਸਾਰਾ ਹੀ, ਇੱਕ ਸ਼ਾਈਨੀ ਜਿਹਾ ਸਟੱਫ ਆ, ਸਲਿੱਪਰੀ ਨਹੀਂ ਹੈਗਾ, ਪਰ ਬਹੁਤ ਸੋਹਣਾ ਕਲਰ ਆ, ਮੈਰੂਨ ਸ਼ੇਡ। ਤੇ ਇੱਕ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਬਲੈਕ ਕਲਰ 'ਚ ਮਿਲ ਜਾਏਗਾ। ਇਹ ਸਿੰਗਲ ਹੀ ਸੂਟ ਰਹਿ ਗਿਆ, ਇੱਦਾਂ ਰਹੇਗਾ ਜੀ ਸੂਟ ਇਹ ਬਲੈਕ ਕਲਰ ਦੇ ਵਿੱਚ, ਪ੍ਰਿੰਟ ਹੀ ਬਹੁਤ ਪਿਆਰਾ ਸੂਟ ਦਾ। ਤੇ ਇਹ ਸਲਵਾਰ ਰਹੇਗੀ, ਹਲਕਾ ਪ੍ਰਿੰਟ ਸਲਵਾਰਾਂ ਦੇ ਵਿੱਚ ਆ, ਵਿਦਆਊਟ ਦੁਪੱਟਾ 1600 ਪ੍ਰਾਈਸ ਦਾ ਸੂਟ ਆ। ਗ੍ਰੇ ਕਲਰ ਦੀ ਸਲਵਾਰ ਹੈ ਜੀ। ਇਹ ਜਿਹੜਾ ਇਹ ਵਾਲਾ ਪ੍ਰਿੰਟ ਆ, ਇਹ ਅਸੀਂ ਤੁਹਾਨੂੰ ਬਹੁਤ ਸਾਰੇ ਕਲਰਾਂ, ਸੌਰੀ, ਸਟੱਫ ਦੇ ਉੱਪਰ ਦਿਖਾਉਂਦੇ ਹੁੰਦੇ ਆ। ਇਹ ਸਾਡੇ ਪਾਸ ਕਾਟਨ ਤੇ ਵੀ ਆਂਦਾ, ਵਿੰਟਰ ਤੇ ਵੀ ਆਂਦਾ, ਤੇ ਹੁਣ ਇਹ ਤੁਹਾਡੇ ਲਈ ਨਵੇਂ ਸਟੱਫ ਦੇ ਵੀ ਆ ਗਿਆ, ਠੀਕ ਹੈ ਜੀ। ਨਵੀਂ ਨਵੀਂ ਜਿਹੀ ਕਲੈਕਸ਼ਨ ਆ ਜਿਹੜੀ ਅਸੀਂ ਤੁਹਾਨੂੰ ਦਿਖਾਣੀ ਆ। ਤੇ ਜਿਹੜੇ ਹੁਣ ਮੈਂ ਸੂਟ ਦਿਖਾਵਾਂਗੀ ਹੈਗੇ ਇਹ ਵੀ ਟੀਸਟਾ ਬ੍ਰਾਂਡ ਦੇ ਹੀ ਆ, ਠੀਕ ਹੈ। ਪਹਿਲਾਂ ਵੀ ਦਿਖਾਏ ਆ ਜੀ, ਪਹਿਲਾਂ ਤੁਹਾਨੂੰ 1500 ਦਾ ਸੂਟ ਦਿੱਤਾ। ਤੇ ਜਿਹੜਾ ਇਹ ਵਾਲਾ ਸੂਟ ਆ, ਹੈਗਾ ਟੀਸਟਾ ਬ੍ਰਾਂਡ ਹੀ ਆ ਜੀ ਤੇ ਇਹਦਾ ਪ੍ਰਾਈਸ ਅਲੱਗ ਰਹੇਗਾ। ਇਹਦੇ ਵਿੱਚ ਜਿਹੜੀ ਸ਼ਰਟ ਆ, ਸ਼ਰਟ ਦੇ ਵਿੱਚ ਹਲਕੀ ਜਿਹੀ ਤੁਹਾਨੂੰ ਬੈਕ ਸਾਈਡ ਤੋਂ ਦਿਖੇਗੀ, ਐਦਾਂ ਦੀ ਬੁਣਤੀ ਜਿਹੀ ਆ ਵਿੱਚ ਹਲਕੀ ਹਲਕੀ ਜਿਹੀ। ਸ਼ਰਟ ਦੀ ਪ੍ਰਿੰਟਿੰਗ ਬਹੁਤ ਸੋਹਣੀ ਆ, ਲਾਈਨਿੰਗ ਲੱਗ ਕੇ ਸ਼ਰਟ ਬਣੇਗੀ। ਸਲਵਾਰ ਨੂੰ ਕੋਈ ਖਾਸ ਜ਼ਰੂਰਤ ਨਹੀਂ ਹੈਗੀ ਜੀ, ਵੈਸੇ ਲਗਵਾ ਲਿਓ ਤਾਂ ਸੂਟ ਇੱਕ ਪਿਓਰ ਦਾ ਬਣ ਜਾਏਗਾ ਤੁਹਾਡਾ। ਠੀਕ ਹੈ, ਬਹੁਤ ਸੋਹਣਾ ਸਟੱਫ ਹੈ ਪਿਓਰ ਕਾਟਨ ਦੇ ਉੱਪਰ, ਨਵਾਂ ਜਿਹਾ ਸਟੱਫ ਹੈ ਇਹ, ਹਲਕਾ ਜਿਹਾ ਚੈੱਕ ਹੈ ਜੀ। 2000 ਦਾ ਸੂਟ ਰਹੇਗਾ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬ੍ਰਾਂਡ ਟੀਸਟਾ ਹੀ ਰਹੇਗਾ। ਇਹਦਾ ਸੈਕਿੰਡ ਕਲਰ, ਦੋਨੋਂ ਹੀ ਕਲਰ ਇੱਕ ਤੋਂ ਇੱਕ ਨੇ। ਸ਼ਰਟ ਨੂੰ ਲਾਈਨਿੰਗ ਲਗਵਾ ਲਿਓ, ਸਲਵਾਰ ਨੂੰ ਕੋਈ ਖਾਸ ਜ਼ਰੂਰਤ ਨਹੀਂ ਹੈ। ਅਗਰ ਲਗਵਾਉਣੀ ਹੈ ਤਾਂ ਸੂਟ ਦੀ ਹੋਰ ਵੀ ਗ੍ਰੇਸ ਆ ਜਾਏਗੀ, ਥੋੜ੍ਹੀ ਜਿਹੀ ਲਾਈਫ ਵੱਧ ਜਾਂਦੀ ਹੈ ਜੀ ਸਟੱਫ ਦੀ ਧੋਣ ਧੂਣ ਤੋਂ ਬਾਅਦ। ਤੇ ਸੇਮ ਹੀ ਸਟੱਫ ਦੇ ਵਿੱਚ ਤੇ ਸੇਮ ਹੀ ਬ੍ਰਾਂਡ ਦੇ ਵਿੱਚ ਇੱਕ ਇਹ ਨਵਾਂ ਡਿਜ਼ਾਈਨ ਆ। ਉੱਦਾਂ ਹੀ ਚੈੱਕ ਜਿਹਾ ਵਿੱਚ ਇਹਦੇ ਹਲਕੀ ਜਿਹੀ ਬੁਣਤੀ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆ, ਪ੍ਰਿੰਟਿੰਗ ਬਹੁਤ ਪਿਆਰੀ ਆ ਜੀ ਸਾਰੇ ਸੂਟਾਂ ਦੀ। ਤੇ ਜਿਹੜੀ ਇਹਦੀ ਸਲਵਾਰ ਰਹੇਗੀ ਉਹ ਤੁਹਾਨੂੰ ਇੱਦਾਂ ਮਿਲ ਜੇਗੀ, ਬਿਲਕੁਲ ਬਰੀਕ ਜਿਹਾ ਸੈਲਫ ਆ ਸਲਵਾਰ ਦੇ ਵਿੱਚ, ਹਲਕੀ ਜਿਹੀ ਸੈਲਫ ਆ ਜਾਏਗੀ। ਇਹ ਮੈਚਿੰਗ ਸੂਟ ਆ ਗਏ ਜਿੱਦਾਂ ਆਪਣੇ, ਤੇ ਇਹਦੇ ਵਿੱਚ ਜਿਹੜਾ ਸੈਕਿੰਡ ਕਲਰ ਆ ਦੇਖੋ ਕਿੰਨਾ ਪਿਆਰਾ। ਸਲਵਾਰ ਦਾ ਪ੍ਰਿੰਟ ਵੀ ਬਹੁਤ ਸੋਹਣਾ ਤੇ ਸ਼ਰਟ ਦਾ ਪ੍ਰਿੰਟ ਵੀ ਬਹੁਤ ਸੋਹਣਾ। ਹਲਕਾ ਜਿਹਾ ਚੈੱਕ ਹੈ ਇਹਨਾਂ ਦੇ ਵਿੱਚ, ਠੀਕ ਹੈ। ਬੈਕ ਸਾਈਡ ਤੋਂ ਤੁਹਾਨੂੰ ਪੂਰਾ ਪਤਾ ਲੱਗ ਜਾਂਦਾ ਵੀ ਕਿੱਦਾਂ ਦੀ ਬਣੀ ਹੋਈ ਹੈ ਸ਼ਰਟ। ਇਹ ਦੇਖੋ ਜਿਹੜੀਆਂ ਲਾਈਨਾਂ ਨਾ ਪਿੱਛੇ ਜਿੱਦਾਂ ਬੁਣਤੀ ਜਿਹੀ ਹੁੰਦੀ ਹੈ, ਇੱਦਾਂ ਲਾਈਨਾਂ ਨੇ। ਫਰੰਟ ਤੋਂ ਹੀ ਪ੍ਰਿੰਟ ਕਰਕੇ ਨਹੀਂ ਪਤਾ ਲੱਗਦਾ। ਇਹ ਹੈਗਾ ਜੀ ਬਹੁਤ ਸੋਹਣਾ ਅੰਬੀਆਂ ਵਾਲਾ ਡਿਜ਼ਾਈਨ ਤੇ ਸਲਵਾਰ ਆ। ਤੁਸੀਂ ਪੈਂਟ ਬਣਾ ਸਕਦੇ ਹੋ। ਹੁਣ ਤਾਂ ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਹੋਣ ਲੱਗ ਗਈ ਆ ਪਲੇਨ ਸਲਵਾਰਾਂ ਦੇ ਨਾਲ। ਤੁਸੀਂ ਬਾਜੂ ਤੇ ਡਿਜ਼ਾਈਨਿੰਗ ਕਰ ਸਕਦੇ ਹੋ, ਨੈਕ ਤੇ ਡਿਜ਼ਾਈਨਿੰਗ ਕਰ ਸਕਦੇ ਹੋ, ਬਹੁਤ ਸੋਹਣੇ ਜਿਹੇ ਸੂਟ ਬਣ ਜਾਂਦੇ ਆ। 2000 ਪ੍ਰਾਈਸ ਆ ਜੀ ਇਹਨਾਂ ਸਾਰੇ ਸੂਟਾਂ ਦਾ ਜਿਹੜੇ ਚੈੱਕ ਦੇ ਵਿੱਚ ਨੇ, ਤੇ ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ। ਇਹਦਾ ਜਿਹੜਾ ਸਲਵਾਰ ਦਾ ਕਲਰ ਮਿਲੇਗਾ ਤੁਹਾਨੂੰ ਇਹ ਵਾਲਾ ਮਿਲ ਜਾਏਗਾ, ਲਾਈਟ ਜਿਹਾ ਬਹੁਤ ਸੋਹਣਾ ਸ਼ੇਡ ਆ। ਕੰਟਰਾਸਟ ਦੇਖੋ ਕਿੰਨਾ ਪਿਆਰਾ ਬਣ ਰਿਹਾ। ਨੈਕਸਟ ਕਲਰ ਹੀ ਬਹੁਤ ਸੋਹਣਾ ਸੂਟ ਦਾ, ਪ੍ਰਿੰਟ ਤਾਂ ਹੈ ਉਹ ਜਿਹੜਾ ਹੈ, ਉੱਪਰੋਂ ਬ੍ਰਾਂਡ ਬੋਲਦਾ ਤੇ ਬਾਕੀ ਬਹੁਤ ਸੋਹਣਾ ਪ੍ਰਿੰਟ ਆ, ਕਲਰ ਹੀ ਬਹੁਤ ਸੋਹਣਾ। ਇਹ ਹੈਗਾ ਜੀ ਸਲਵਾਰ। ਇਹ ਸਾਰੇ 2000 ਦੀ ਰੇਂਜ ਵਾਲੇ ਸੂਟ ਨੇ।
ਤੁਸੀਂ ਵੈਸੇ ਅਸੀਂ ਤੁਹਾਨੂੰ ਦਿੰਦੇ ਤਾਂ ਤਕਰੀਬਨ 2500 ਤੱਕ ਮਿਲਣੇ ਸੀਗੇ, ਕਿਉਂਕਿ ਇਹਨਾਂ ਦੇ ਪਹਿਲਾਂ ਜਦੋਂ ਸ਼ੁਰੂਆਤ ਵਿੱਚ ਸੀਗੇ, ਮੈਂ ਤੁਹਾਨੂੰ ਸ਼ੁਰੂ 'ਚ ਦਿਖਾਏ ਹੋਏ ਨੇ, ਤਾਂ ਉਸ ਟਾਈਮ ਕਾਫੀ ਜ਼ਿਆਦਾ ਸਾਨੂੰ ਵੀ ਮਹਿੰਗੇ ਪਰਚੇਜ਼ ਕਰਨੇ ਪਏ ਸੀਗੇ ਸੂਟ। ਤੇ ਹੁਣ ਮੈਨੂੰ ਘੱਟ ਰੇਟ 'ਚ ਮਿਲਿਆ ਤਾਂ ਮੈਂ ਤੁਹਾਨੂੰ ਘੱਟ ਰੇਟ 'ਚ ਦੇ ਰਹੀ ਹਾਂ। ਬਹੁਤ ਸੋਹਣੇ ਸੂਟ ਨੇ, ਘੱਟ ਰੇਟ 'ਚ ਮੈਨੂੰ ਤਾਂ ਮਿਲੇ ਨੇ, ਮੈਂ ਇਕੱਠਾ ਲੋਟ ਚੱਕਿਆ। ਸਾਰੇ ਥਾਨਾਂ 'ਚੋਂ ਕੱਟੇ ਹੋਏ ਆ ਜੀ ਅਸੀਂ ਇਹ। ਇੱਕ ਇੱਕ ਸੂਟ ਨਾਲ ਦੇ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਸੂਟ ਮਿਲ ਜਾਣਗੇ। ਥਾਨਾਂ 'ਚੋਂ ਕੱਟੇ ਹੋਏ ਨੇ। ਇੱਕ ਇੱਕ ਸੂਟ ਤੁਹਾਨੂੰ ਮੈਂ ਦਿਖਾ ਰਹੀ ਹਾਂ, ਕਿਉਂਕਿ ਫਿਰ ਦਿਖਾਉਣਾ ਔਖਾ ਹੋ ਜਾਂਦਾ, ਥਾਨ ਸਾਂਭਣੇ ਜਿਹੇ ਔਖੇ ਹੋ ਜਾਂਦੇ ਆ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਸੋਹਣਾ ਹੈ, ਸਟਿਚਿੰਗ ਤੋਂ ਬਾਅਦ ਕਿੰਨਾ ਸੋਹਣਾ ਪ੍ਰਿੰਟ ਲੱਗੇਗਾ। ਪ੍ਰਿੰਟ ਹੀ ਬਹੁਤ ਪਿਆਰਾ ਸੂਟ ਦਾ, ਠੀਕ ਹੈ। ਤੇ ਇਹਦੇ ਨਾਲ ਤੁਹਾਨੂੰ ਬਲੈਕ ਕਲਰ ਦੀ ਸਲਵਾਰ ਮਿਲੇਗੀ। ਕਲਰ ਕੰਟਰਾਸਟ ਬਹੁਤ ਸੋਹਣਾ ਖਿੜ ਕੇ ਆ ਰਿਹਾ ਹੈ। ਨੈਕਸਟ ਤੁਹਾਨੂੰ ਬਹੁਤ ਨਵਾਂ ਜਿਹਾ ਸ਼ੇਡ ਤੇ ਨਵੀਂ ਜਿਹੀ ਪ੍ਰਿੰਟਿੰਗ ਤੇ ਨਵਾਂ ਜਿਹਾ ਸਟੱਫ ਹੈ ਜੀ, ਬਹੁਤ ਸੋਹਣਾ ਜਿਹਾ, ਠੀਕ ਹੈ। ਇਹ ਸਾਰੇ ਸੂਟ ਨੇ ਟੀਸਟਾ ਬ੍ਰਾਂਡ ਦੇ। ਇਹ ਮੈਂ ਤੁਹਾਨੂੰ ਸਿੰਗਲ ਸਿੰਗਲ ਚੁਆਇਸ ਦਿਖਾ ਰਹੀ ਹਾਂ ਅੱਜ ਦੀ ਜ਼ਿਆਦਾਤਰ। ਪ੍ਰਿੰਟਿੰਗ ਬਹੁਤ ਸੋਹਣੀ ਹੈ, ਇਸ ਸੂਟ ਦਾ ਵੀ ਪ੍ਰਿੰਟ ਬਹੁਤ ਪਿਆਰਾ, ਗ੍ਰੇ ਸਟੋਨ ਤੇ ਇਹਦੀ ਇਹ ਸਲਵਾਰ ਰਹੇਗੀ। ਸਲਵਾਰਾਂ ਦਾ ਸਟੱਫ ਇੱਕ ਨੰਬਰ ਆ ਤੇ ਪ੍ਰਾਈਸ ਰਹੇਗਾ ਜੀ ਸਾਰੇ ਸੂਟਾਂ ਦਾ 2000। ਤੇ ਇੱਕ ਕਲਰ ਤੁਹਾਨੂੰ ਇਹ ਗ੍ਰੇ ਸਟੋਨ ਤੇ ਮਿਲ ਜਾਏਗਾ। ਦੇਖੋ ਜੀ ਸੂਟ, ਇਹ ਰਹੇਗੀ ਪਲੇਨ ਸਲਵਾਰ ਤੇ ਪ੍ਰਿੰਟਿੰਗ ਦੇਖੋ। ਤੁਹਾਡੇ ਕੋਲ ਅਗਰ ਦੁਪੱਟੇ ਹੈਗੇ ਤਾਂ ਠੀਕ ਆ, ਨਹੀਂ ਸਾਤੋਂ ਡਾਈ ਕਰਵਾ ਕੇ ਮੰਗਾਣੇ ਤਾਂ ਅਸੀਂ ਤੁਹਾਨੂੰ ਡਾਈ ਕਰਾ ਕੇ ਵੀ ਭੇਜ ਦਾਂਗੇ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਵਾਲੇ ਸੂਟ ਨੇ ਸਾਰੇ ਟੀਸਟਾ ਬ੍ਰਾਂਡ ਦੇ ਸੂਟ ਨੇ ਜੀ, ਕਾਫੀ ਅੱਛਾ ਬ੍ਰਾਂਡ ਆ। ਤੇ ਬਾਕੀ ਤੁਸੀਂ ਸਾਨੂੰ ਦੱਸ ਦਿਓ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.